ਹਾਂਜੀ ਮਿੱਤਰੋ, ਤੇ ਸਵਾਗਤ ਹੈ ਆਪਣੇ ਚੈਨਲ ਤੇ ਇੱਕ ਨਵੀਂ ਵੀਡੀਓ ਨਾਲ ਵਾਹਵਾ ਟਾਈਮ ਪਿੱਛੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਬਹੁਤ ਟਾਈਮ ਹੋ ਗਿਆ ਵੀਡੀਓ ਪਾਈ ਨੂੰ ਜੀ, ਤੇ ਅੱਜ ਕਣਕ ਵੱਢ ਰਹੇ ਆ। ਦੇਖੋ ਅੱਠ ਸੌ ਪਚਵੰਜਾ ਖਾਲ ਚੱਟਲੀ ਟਰਾਲੀ ਉਹਦੀ, ਉਹ ਖੁੱਭਿਆ ਪਿਆ ਆਹ। ਹੁਣ ਇਹਦੀ ਮੈਂ ਲਿੰਕਾਂ ਲੈ ਕੇ ਚੱਕਿਆ ਮੂਹਰੋਂ, ਇਸ ਬੈਟਲ ਟੁੱਟ ਗਿਆ ਇਹਦਾ। ਪਤਾ ਨਹੀਂ ਕੀ ਹੋਈ ਜਾਂਦਾ, ਪਤਾ ਨਹੀਂ ਕਿਹੜਾ ਮੱਥੇ ਲੱਗ ਗਿਆ ਕਹਿੰਦੇ। ਦੇਖਦੇ ਕੀ ਬਣਦਾ। ਪਤਾ ਨਹੀਂ ਕੀ ਹੋਈ ਜਾਂਦਾ ਮਿੱਤਰੋ, ਕਿਹੜਾ ਲੱਗ ਗਿਆ ਮੱਥੇ ਤੜਕੇ ਆਹ, ਪਤਾ ਨਹੀਂ ਕੀ ਹੋ ਗਿਆ। ਲੈ ਇਹਦੇ ਮਗਰ ਦਾਣੇ ਪਵਾਏ ਸੀਗਾ, ਦੇਖ ਲਓ। ਇੱਕ ਆਹ ਟੁੱਟਿਆ ਖੜਾ, ਇੱਕ ਉਹ ਖੋਹਿਆ ਖੜਾ। ਇਹਦਾ ਕੋਈ ਬਾਬਾ ਮਗਰ ਲੱਗ ਗਿਆ ਸਾਡੇ। ਪੱਲੀ ਵਿਸਾਈ ਵਾਲੇ ਪੱਲੀ। ਹੁਣ ਉਹਨੂੰ ਕੱਢਦੇ ਆ ਮਿੱਤਰੋ, ਉਹਨੂੰ ਮਗਰ ਨੂੰ ਖਿੱਚੀਏ। ਨੁਕਸਾਨ ਹੀ ਨੁਕਸਾਨ ਹੋ ਰਿਹਾ ਮਿੱਤਰੋ।
ਹੈ।
ਵਾਲੀ ਲਵੇ ਨਹੀਂ ਹੋ ਜੂ।
ਥੋੜੀ ਹੋਈ ਕਰ ਲਾਂਗੇ ਬਸ, ਬਾਹਲਾ ਜ਼ੋਰ ਨਾ ਲਵਾਈ, ਮਤਲਬ ਪਿਆਰ ਦੇ ਨਾਲ ਹੀ ਕਰਨਾ।
ਸੰਗਲ ਖੁੱਲ ਗਿਆ ਸੰਗਲ। ਖੜ ਜਾ ਖੜ ਜਾ ਖੜ ਜਾ ਖੜ ਜਾ, ਉਹ ਨਾੜ ਚ ਪੈ ਗਿਆ। ਉਹਨਾਂ ਉਹਨਾਂ ਤੇਲ ਮੁੱਕਾ ਟੈਂਕੀ ਚੋਂ। ਗੋਰੇ
ਜਾ ਤੂੰ ਤਾਂ ਪਾ ਟਰਾਲੀ।
ਚੱਲ ਫਿਰ ਮਿੱਤਰੋ, ਸੱਚੀ ਕੁਝ ਪਿੱਛੇ ਲੱਗਿਆ। ਮੌਸਮ ਦੇਖੋ ਕੈਸਾ ਹੋ ਗਿਆ, ਪਿੰਡ ਵੱਢੀ ਜਾਂਦੇ ਆ। ਬਾਹਰ ਤਾਂ ਥੋੜਾ ਹੀ ਰਹਿ ਗਿਆ ਇੱਥੇ, ਕਿੱਲਾ ਡੂਢ ਕਿੱਲਾ ਰਹਿ ਗਿਆ ਹੁਣ। ਪਰ ਮੌਸਮ ਦੇਖੋ ਤੁਸੀਂ ਪੂਰੇ ਫੁੱਲ ਐਨ। ਮੋਬਾਈਲ ਤੇ ਥੋੜੀ ਘੱਟ ਦਿੰਦੀ ਆ, ਹਨੇਰੀ ਬਹੁਤ ਜ਼ਿਆਦੇ ਆ ਹਨੇਰੀ। ਮਿੱਤਰੋ ਦੇਖੋ, ਜੋ ਤੁਹਾਨੂੰ ਪਿਛਲੀ ਸਾਈਡ ਮੇਰੇ ਦਿੰਦੀ ਹੋਵੇ ਨਾ, ਬਹੁਤ ਬਾਹਲੀ ਆ ਇਹ। ਪਤਾ ਨਹੀਂ ਮੀਂਹ ਆਊ ਖਣੀ ਕੀ ਆਊਗਾ। ਹੁਣ ਮੱਕੀ ਬੀਜਣੀ ਆ, ਇੱਕ ਦੋ ਦਿਨਾਂ ਨੂੰ ਤੂੜੀ ਬਣਾਉਣੀ ਸੀ। ਆਪਣੇ ਤਾਂ ਕੱਲ ਹੀ ਕਹਿੰਦਾ ਸੀਗਾ ਥੋੜਾ ਫਿਰ ਨਾੜ ਗਿੱਲਾ ਹਜੇ ਚੱਲ ਰਿਹਾ ਕੰਮ ਪੂਰੇ ਜੋਰਾਂ ਤੇ। ਇਹ ਛੋਟਾ ਉਹ ਖੜਾ ਉਧਰ ਦੇਖ ਸਕਦੇ ਹੋ, ਪੂਰਾ ਖਰਾਬ ਹੋ ਗਿਆ ਮਾਹੌਲ। ਲੰਘ ਜੇ ਲੰਘ ਜੇ ਵੱਧ ਪੱਟ ਲੈਣ ਦੇ ਕਣਕਾਂ ਇਹਨਾਂ ਰਹਿ ਗਈ। ਮੱਕੀ ਮੁੱਕੀ ਬੀਜ ਜਦੋਂ ਤੋਂ ਬਾਅਦ ਪੈ ਜੇ, ਜਦੋਂ ਹੋ ਗਈ ਮਤਲਬ ਦੋ ਦੋ ਪੱਤੇ ਕੱਢ ਲਏ ਉਦੋਂ ਪੈ ਜੇ, ਉਦੋਂ ਕੋਈ ਚੱਕਰ ਨਹੀਂ। ਉਹ ਨਹੀਂ ਨਹੀਂ ਕੱਢ ਨੇ।
ਜਮਾਂ ਹੀ ਦਿਨੋਂ ਹਟ ਗਿਆ ਮਿੱਤਰੋ, ਹਨੇਰਾ ਹੋ ਗਿਆ ਪੂਰਾ ਫੁੱਲ। ਤੋਰਾ ਫਿਰਦਾ ਲਾਈਟਾਂ ਲਾ ਲਾ ਇਹਨੂੰ, ਕਹਿ ਦੀਨੋਂ ਹਟ ਗਿਆ ਤੈਨੂੰ। ਦੇਖ ਸਫੈਦਾ ਇੱਧਰ ਦੇਖੋ ਮਿੱਤਰੋ, ਖਤਰਨਾਕ ਮੌਸਮ ਦੇਖੋ ਸਫੈਦੇ, ਮਾਹੌਲ ਪੂਰਾ ਖਤਰੇ ਵਾਲਾ ਹੋ ਗਿਆ। ਦੀਨੋਂ ਹਟ ਗਿਆ ਜਮਾਂ ਮਿੱਤਰੋ, ਜਮਾਂ ਹੀ ਦੀਂਦਾ ਕੁਛ ਮੋਬਾਈਲ 'ਚ ਤਾਂ ਦੀਂਦਾ ਹੁਣ ਨਹੀਂ ਦੀਂਦਾ ਲਾਈਵ 'ਚ। ਇਹਦਾ ਸਪੈਡਲ ਟੁੱਟ ਗਿਆ ਸੀ, ਸਪੈਡਲ ਪਾਇਆ ਇੱਧਰਲਾ ਫਿਰ ਇਹਦੇ ਹਿੱਸਾ ਪਾਉਣਾ ਹੁਣ ਆਪਾਂ ਸਿੱਧਾ ਮੋਟੇ ਸਪੈਡਲ ਵਾਲਾ ਹਿੱਸਾ ਪਾਉਣਾ ਇਹਦੇ ਹੁਣ। ਮਿੱਤਰੋ ਮਿੱਤਰੋ ਮੀਂਹ ਪਈ ਗਿਆ ਫਿਰ, ਹਟਿਆ ਨਹੀਂ, ਇੰਨਾ ਕੁ ਰਹੀ ਗਿਆ ਟੱਕਰ ਜਾਂਦੇ ਕਿੱਲੇ ਚੋਂ। ਮੀਂਹ ਵਧੀਆ ਪੈ ਗਿਆ, ਬੱਕਲੀਆਂ ਜਿਹੀਆਂ ਬਣ ਗਈਆਂ ਹੁਣ, ਮਸ਼ੀਨ ਨਾ ਦਾਣੇ ਛੱਡਣ ਲੱਗ ਗਈ ਸੀ। ਮਿੱਤਰੋ ਗੁਰਦੁਆਰੇ ਦਾ ਵਿਊ ਚੈੱਕ ਕਰੋ ਤੁਸੀਂ, ਮੌਸਮ ਦੇਖੋ ਮਿੱਤਰੋ, ਮੌਸਮ ਕਿੰਨਾ ਭੈੜਾ ਹੋਇਆ। ਇੱਧਰ ਧੁੱਪ ਨਿਕਲੀ ਪਈ ਆ, ਬੱਦਲ ਫਿਰਦਾ ਕਿੰਨਾ।
ਉਹ ਖੜਾ ਤੇ ਮਸ਼ੀਨ ਉੱਥੇ ਹੀ ਤੜਕੇ ਵੱਢ ਜਾਣਗੇ ਜੋ ਜਾਣਗੇ ਕਿਸੇ ਪਾਸੇ। ਇੱਥੋਂ ਹੀ ਦੇਖਦੇ ਚੜਾ ਕੇ ਹੁਣ ਕੀ ਬਣਦਾ। ਆਹ ਵੱਟ ਬਾਹਲੀ ਵੱਡੀ ਆ, ਇੱਧਰ ਦੀ ਪੰਗਾ ਲੈ ਲਿਆ।
ਬ੍ਰੇਕ ਜੇ ਖੋਲ ਲੈਂਦਾ, ਬ੍ਰੇਕ ਬ੍ਰੇਕ ਖੋਲ ਲੈਂਦਾ।